ਉਹ ਫਾਲੋ ਕਰੀ ਜਾਣਦੇ ਆ ਇਹ ਬਿਨਾ ਗੱਲ ਤੋਂ ਨਾਲ ਨਾਲ ਮੇਰੇ ਘਰ ਦੀ ਰਕੀ ਹੋਣ ਡਈ ਆ ਮਤਲਬ ਕਿ ਮੈਂ ਇਹੋ ਜਿਹਾ ਕੀ ਗੁਨਾ ਕਰਤਾ ਆ ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ ਨਾ ਇਹਨਾਂ ਨੇ ਯੂਨੀਫਾਰਮ ਪਾਈ ਆ ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ ਤੁਸੀਂ ਥੋੜਾ ਧਿਆਨ ਦਿਓ ਆ ਲਾਈਵ ਆਉ ਫੇਸਬੁੱਕ ਆ ਗੱਡੀ ਨੰਬਰ ਵੇਖੋ ਤੁਸੀਂ ਜਾਲੀ ਪਲੇਟ ਨੰਬਰ ਲਾਈ ਆ ਇਹਨਾਂ ਨੇ ਉਸ ਦਿਨ ਵੀ ਚੜੀ ਗੱਡੀ ਮੇਰੇ ਪਿੱਛੇ ਆਈ ਆ ਆ ਨੰਬਰ ਵੇਖ ਰੱਖੋ ਜੀ ਤੁਹਾਨੂੰ ਦੱਸ ਆ ਮੈਨੂੰ ਬਹੁਤ ਖਰਾਬ ਕਰਨ ਦੇ ਭਜਾ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਇੰਨੀ ਕਰ ਰਹੇ ਹੋ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਤੁਸੀਂ ਮੋਹਰੀ ਐਸਪੀ ਦੀ ਆਣ ਕੇ ਮੋਹਰੀ ਐਸਪੀ ਦੀ ਗੱਲ ਕਰ ਰਹੇ ਹੋ ਦੇਖੋ ਜੀ ਪਰਸੋਂ ਮੇਰੇ ਮਗਰ ਐਮਐਸ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ ਮੈਨੂੰ ਪਿੱਛੇ ਫੋਲੋ ਫੋਲੋ ਕਰਕੇ ਆਏ ਆ ਤੁਹਾਡੀ ਨੰਬਰ ਪਲੇਟ ਚਲੀ ਗਈ ਦੀ ਭਾਈ ਆ ਨੰਬਰ ਪਲੇਟ ਚਲੀ ਲਈ ਗਈ ਪਰੇ ਹੋ ਰਹੇ ਆ ਨਾ ਮੋਟਾ ਫੈਰੀਆਂ ਤੁਸੀਂ ਕੀ ਕਰ ਰਹੇ ਹੋ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਮਲਾਜਮ ਹੈ ਯਾਰ ਅਸੀਂ ਰੈਕੀ ਕਰੋ ਰੈਕੀ ਕੀ ਮਤਲਬ ਹੈ ਦੱਸੋ ਆਪਾਂ ਹੀ ਤਾਂ ਪਾਸ ਹੋ ਗਏ ਨਹੀਂ ਤੁਸੀਂ ਗੱਡੀ ਚੋਂ ਚੱਲੇ ਕੇ ਕਿਉਂ ਆ ਰਹੇ ਹੋ ਮਤਲਬ ਕਿ ਆਰਡਰ ਦਿਓ ਨਾ ਆਰਡਰ ਦਿਓ ਆਰਡਰ ਦਿਖਾਓ ਤੁਹਾਡੇ ਕੰਚਨਪ੍ਰੀਤ ਕੌਰ ਦੇ ਪਿਛੇ ਕੰਚਨਪ੍ਰੀਤ ਦੇ ਨਾਲ ਤੁਹਾਡੇ ਕੰਚਨਪ੍ਰੀਤ ਦੀ ਰਾਖੀ ਕਰਨੀ ਦੀ ਵੀ ਲੱਗੀ ਆਰਡਰ ਦਿਖਾਓ ਭਾਈ ਜੀ ਦਿਖਾਓ ਆਰਡਰ ਜੀ ਹਾਂ ਨੰਬਰ ਪਲੇਟ ਵੇਖ ਲਓ ਜਲਦੀ ਲਈ ਜੀ ਇੰਡੀਆ ਰਜਿਸਟਰਡ ਨੰਬਰ ਪਲੇਟ ਨਹੀਂ ਦਿਖਾਓ ਜੀ ਤੁਸੀਂ ਕਿੰਨਾ ਕਿੱਡੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ ਆਪਾਂ ਉਹਦੀ ਸ਼ਿਕਾਇਤ ਕੀਤੀ ਆ ਹੁਣ ਤੁਸੀਂ ਆਪਣੇ ਆਪ ਦੀ ਗੱਲ ਕਰ ਲਓ ਐਸਪੀ ਡੀ ਇੱਕ ਮਿੰਟ ਜੀ ਐਸਪੀ ਡੀ ਨੇ ਤੇ ਜਦੋਂ ਨੂੰ ਵੀ ਕੰਚਨਪ੍ਰੀਤ ਦੀ ਰਾਖੀ ਕਰੋ ਜੀ ਨਹੀਂ ਐਸਪੀ ਡੀ ਨੇ ਭੇਜਿਆ ਰਿਪੂ ਨੇ ਰਿਪੂ ਸਾਹਬ ਨੇ ਭੇਜਿਆ ਤੁਹਾਨੂੰ ਜੀ ਟਰੈਕ ਕਰੋ ਜੀ ਬੇਟਾ ਸੀ ਜੀ ਨੇ ਭੇਜਿਆ ਕਿਹੜੇ ਭੇਜਿਆ ਕਿਹਨਾਂ ਨੇ ਪ੍ਰਭ ਜੀ ਦੇ ਸੀਐਸਟਾਫ ਨੇ ਤੁਹਾਨੂੰ ਭੇਜਿਆ ਰੱਖ ਕਰਨੀ ਜੀ ਜੀ ਲੱਗੇ ਤੇ ਜੀ ਉਹਨਾਂ ਆਰਡਰ ਦਿਖਾ ਦਿਓ ਜੀ ਕਿੱਥੇ ਆ ਜੀ ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਔਰ ਕਾਰਡ ਦਿਖਾ ਦਿਓ ਦੱਸੋ ਜੀ ਮਤਲਬ ਖਰਾਬ ਕਰਦੇ ਤੇ ਤੀ ਪਾਜੀ ਏਦਾਂ ਕਰ ਲੂ ਨਹੀਂ ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ ਨਹੀਂ ਹੱਟ ਦਿਖਾਓ ਤੁਸੀਂ ਆਰਡਰ ਦਿਖਾਓ ਪਾਜੀ ਤੁਹਾਨੂੰ ਕਿਹੜੇ ਆਰਡਰ ਦਿਖਾਓ ਜੀ ਸਾਨੂੰ ਸਪੈਕਟਰ ਲੈ ਰਾਕੀ ਸਿਵਲ ਦਿਖਾਓ ਨਹੀਂ ਇਹ ਸਿਵਲ ਦੇ ਵੈਰੀ ਕਰਨ ਦਾ ਆਰਡਰ ਕਿਹਨੇ ਦਿੱਤਾ ਹੈ ਨਹੀਂ ਨਹੀਂ ਗਤੀ ਕਰਦੇ ਗਰਾ ਕਰਨੇ ਆਗਾ ਇਹ ਮੋਲਾ ਜੇ ਮੈਨੂੰ ਨਾ ਤੇ ਵਰਦੀ ਚ ਜੇ ਨਾ ਕੋ ਗੱਲ ਆ ਮਾੜਾ ਮਾੜਾ ਪਤਾ ਨਹੀਂ ਜਾਨੀ ਬਾਈ ਅਖੇਰਾ ਦੋ ਮਗਾਜੇ ਆਪਣਾ ਬਕਸਾ ਨਾ ਕਿ ਇਹ ਸ੍ਰੀ ਸਾਰੇ ਸਾਨੂੰ ਭੇਜਿਆ ਰਿਫੂ ਤਪਨ ਤੇ ਅਸੀਂ ਇਹਦੇ ਪਰਵਜੀ ਜਿਗਨੇ ਭੇਜਿਆ ਇਹ ਤੂੰ ਹੀ ਸਾਡੇ ਪਿੱਛੇ ਕੀ ਆ ਗਾ ਦੱਸੋ ਕੋ ਕਾਰਨ ਵੀ ਦੱਸਿਆ ਨਾ ਕੀ ਕਾਰਨ ਕੀ ਫਿਰਦਾ ਹੱਥ ਜੋੜ ਕੇ ਵੋਟਾਂ ਹੀ ਮੰਗਣ ਨੇ ਲੋਕਾਂ ਆਹ ਤੇ ਦੱਸੋ ਫਿਰ ਸਾਡੀ ਤੂੰ ਇਲੈਕੀ ਕਿਉਂ ਕਰਦੇ ਮਤਲਬ ਕੋਈ ਕਾਰਨ ਹੈਗਾ ਦੱਸ ਦਿਓ ਆਪਾਂ ਗੱਲ ਕਰੀਏ ਕੋ ਝੱਲਾਂਗੇ ਆਪਾਂ ਜੇ ਕੋ ਗੱਲਬਾਤ ਹੋ ਗਈ ਕੋਈ ਗੱਲਬਾਤ ਹੋ ਗਈ ਤੂੰ ਹੀ ਜ਼ਿੰਮੇਵਾਰ ਹੋ ਆਹ ਦੱਸੋ ਦੱਸੋ ਮਾੜਾ ਚੰਗਾ ਬੰਦਾ ਕੁਝ ਸਾਰੇ ਚੰਗੇ ਭਲੇ ਬੰਦੇ ਯਾਰ ਬਾੜਾ ਬੰਦਾ ਕਿਹੜਾ ਵਾ ਆਰਡਰ ਦੇ ਦਿਓ ਲਿਖਤੀ ਆਰਡਰ ਤੋਂ ਦੋ ਦਿਖਾਓ ਕਰ ਲੋ ਅਸਰ ਭੇਜ ਜਾਓ ਤੇ ਕਰਫਸ ਦਿਖਾਓ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਆਈਡੀ ਕਾਰਡ ਵਾਪਸ ਕੈਡ ਕਰ ਦੇਣਾ ਜੀ ਹਾਂ ਆਈਡੀ ਕਾਰਡ ਦਿਖਾਓ ਲੋ ਜਿਓ ਕਮੈਂਟ ਭਾਈ ਜੀ ਆਈਡੀ ਕਾਰਡ ਦਿਖਾਓ ਇਹ ਤਾਂ ਇਹ ਬਾਹਰ ਨਾਲ ਗੱਲ ਕਰੀ ਬੋਲਣਾ ਹੈ ਨੰਬਰ ਬਰੇਡ ਕੋ ਕਰ ਆਈ ਡੀ ਕਾਰਡ ਦਿਖਾਓ ਆਈ ਡੀ ਕਾਰਡ ਦਿਖਾਓ ਬਣਾਓ ਜੀ ਆਈ ਡੀ ਕਾਰਡ ਨਹੀਂ ਪਈ ਜੀ ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ ਨਹੀਂ ਤੁਸੀਂ ਆਈ ਡੀ ਕਾਰਡ ਦਿਖਾਓ ਪਹਿਲਾਂ ਆਈ ਡੀ ਦਾ ਕੋਈ ਨਹੀਂ ਆ ਸਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸ ਪੀ ਐਸ ਪੀ ਡੀ ਸਾਹਿਬ ਨੇ ਤੁਸੀਂ ਕਿਹਾ ਰਿੱਪੂ ਤਫਰ ਨੇ ਭੇਜਿਆ ਜੀ ਸਾਨੂੰ ਲਿਖਤੀ ਆਰਡਰ ਦਿਖਾਓ ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ ਤੁਸੀਂ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਕਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ ਤੁਸੀਂ ਰੈਕੀ ਕਰ ਰਹੇ ਸਵੀਰ ਦੀ ਪਿੱਛੇ ਲੱਗੇ ਆ ਜਾਲੀ ਨੰਬਰ ਪਲੇਟ ਲੱਗੀ ਆ ਜੀ ਔਰ ਗੱਡੀ ਦੇ ਇੱਕ ਮਿੰਟ ਆ ਮੁਲਾਜ਼ਮਾਂ ਵਾਲੀ ਗੱਡੀ ਭਾਜੀ ਆ ਵੀਲ ਇੱਕ ਮਿੰਟ ਇਧਰ ਹੋ ਜੀ ਆ ਵੀਲ ਪਏ ਆ ਜੀ ਗੱਡੀ ਦੇ ਟਾਇਰ ਬਾਹਰ ਨੂੰ ਆ ਇਹ ਕੀ ਹੈ ਮੁਲਾਜ਼ਮਾਂ ਵਾਲੀ ਗੱਡੀ ਆ ਜੀ ਤੁਸੀਂ ਆਪ ਦੱਸੋ ਜੀ ਗੱਡੀ ਦੇ ਜਾਲੀਆਂ ਲਾਈਆਂ ਮਤਲਬ ਤੁਸੀਂ ਗੱਡੀ ਦੇ ਜਾਲੀਆਂ ਲਾਈਆਂ ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ ਔਰ ਦਿਖਾ ਦੇਣਾ ਆਰਡਰ ਜੀ ਆ ਦੇਖੋ ਜੀ ਇਹ ਕਹਿ ਰਹੇ ਮੁਲਾਜ਼ਮ ਇਹ ਆਰਡਰ ਦਿਖਾ ਦੇਣਾ ਕਿ ਕੈਂਡੀਡੇਟ ਸੀ ਡਾਕਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ ਰੈਕੀ ਕਰਨ ਦੇ ਆਰਡਰ ਮਿਲੇ ਆ ਜੀ ਤੇ ਜਿਨ੍ਹਾਂ ਨੇ ਦਿੱਤੇ ਆ ਉਹ ਦਿਖਾ ਦਿਓ ਫਿਲਮ ਲਗਾ ਕੇ ਹਾਂਜੀ ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ ਆ ਦੇਖੋ ਪ੍ਰਸ਼ਾਸਨ ਦੀ ਉਧਰ ਦੇਖੋ ਜੀ ਜਾਲੀਆਂ ਉਧਰ ਦੇਖੋ ਆ ਦੇਖ ਲਓ ਜੀ ਆ ਪੂਰੀ ਜਾਲੀ ਪੂਰੀ ਬੰਦ ਕੀਤੀ ਆ ਜਾਲੀ ਜੀ ਆ ਹੱਥ ਖੜੀ ਪਈ ਆ ਤੁਸੀਂ ਦੇਖ ਲਓ ਜੀ ਵਿੱਚ ਸ਼ਰਿਆਮ ਕਿਹੜੀ ਗੱਲਾਂ ਕੀ ਕਰਨਾ ਚਾਹੁੰਦੇ ਆ ਜੀ ਇਹ ਇਹ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ ਆਰਡਰ ਦਿਖਾਉਣ ਜੀ ਆਰਡਰ ਅਜੇ ਤੱਕ ਦਿਖਾ ਨਹੀਂ ਪਾਰਾ ਜੀ ਗੱਡੀ ਨੂੰ ਹੱਥ ਬੱਲੇਣਾ ਵਾਰੇ ਤੇ ਬਾਹਰ ਹਲੋ ਯਾਰ ਮਤਲਬ ਇਹ ਇਹ ਸ਼ਰਿਆਮ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ ਦੇਖੋ ਜੀ ਅਸੀਂ ਆ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਆ ਅਸੀਂ ਕੀ ਕਰ ਲੈਣਾ ਦੱਸੋ ਕੋਈ ਡਰਦੇ ਕੋਈ ਆਰਡਰ ਦੇਵਾ ਦੋ ਤੁਸੀਂ ਡਰਾ ਰਹੇ ਜੀ ਤੁਸੀਂ ਡਰਾ ਰਹੇ ਹੋ ਆਪਾਂ ਕਾਟ ਦੇ ਕਰਦੇ ਕਿਸ ਨੇ ਚੱਲਣਾ ਨਹੀਂ ਜੇ ਮੁੜ ਕੇ ਆਪਾਂ ਇਤਰਾ ਨਾ ਕਰੀਏ ਦੇਖੋ ਜੀ ਪਰਸੋਂ ਤੋਂ ਅਸੀਂ ਇਹ ਚੀਜ਼ਾਂ ਵੇਖ ਰਹੇ ਆ ਪਹਿਲਾਂ ਉਹਨਾਂ ਦਾ ਸਰਕਾਰੀ ਆਈ.ਡੀ. ਮਗਰ ਲੱਗੀ ਰਹੀ ਆ ਉਹਨਾਂ ਨੂੰ ਅਸੀਂ ਰੋਕਿਆ ਤੁਹਾਨੂੰ ਧੱਕਾ ਕਰ ਰਹੇ ਆ ਜੀ ਤੁਹਾਡੀ ਆਈ.ਡੀ. ਦਿਖਾਓ ਤੁਸੀਂ ਜਿੰਨੇ ਭੇਜਿਆ ਰਾਜ ਨਾਲ ਕਰਾ ਦਿਓ ਨਹੀਂ ਨਹੀਂ ਤੁਸੀਂ ਆਈ.ਡੀ. ਦਿਖਾਓ ਆਪਣੀ ਭਾਜੀ ਆਈ.ਡੀ. ਦਿਖਾਓ ਆਈ.ਡੀ. ਦਿਖਾਓ ਤੁਹਾਡੀ ਆਈ.ਡੀ. ਚੈੱਕ ਕਰਾਓ ਕਰੋ ਭਾਜੀ ਜੀ ਨਾਲ ਗੱਲ ਕਰੋ ਨਾ ਪੁੱਛੋ ਮੇਰੀ ਰੇਕੀ ਕਰਨ ਦੇ ਆਰਡਰ ਦਿਖਾਓ ਕਰਾਓ ਨਾ ਤੁਸੀਂ ਗੱਲ ਕਰਾਓ ਤੁਹਾਨੂੰ ਭੇਜਿਆ ਤੁਸੀਂ ਕਰੋ ਗੱਲ ਜੀ ਆਈ.ਡੀ. ਦੇ ਨਾਮ ਇਹ ਹਾਂ ਵਰਦੇ ਕਰਦੇ ਕੀ ਪਤਾ ਵਰਦੀ ਜਾਲੀ ਪਈ ਹੋਵੇ ਆਈਡੀ ਦੇਖੋ ਨਾ ਤੁਸੀਂ ਕੌਣ ਹੈ ਕੌਣ ਨਹੀਂ ਹੈ ਇਹ ਗੱਲ ਕਰਾਉਣ ਲੱਗੇ ਆ ਜੀ ਕੋਈ ਨਹੀਂ ਕਰਤਿਆਂ ਮੀਡੀਆ ਆ ਰਹੇ ਸਾਰੇ ਆ ਰਹੇ ਸਾਰੇ ਆ ਗਿਆ ਜੀ ਮੀਡੀਆ ਸਾਰੇ ਪਾਸੇ ਪੰਜਾਬ ਹੀ ਘੁੰਮ ਜਾਣਾ ਇਹਨਾਂ ਦਾ ਹੁਣੇ ਕੱਲ ਵੀ ਗੱਡੀ ਮਗਰ ਰਗੀ ਰਹੀ ਆ ਹਾਂ ਚਿੱਪੇ ਨਹੀਂ ਵਰਦੀ ਬਾਕੀ ਤਾਂ ਕਰਨਾ ਹਮ ਯੂਨੀਫਾਰਮ ਬੌਂਡ ਸਾਨੂੰ ਵੀ ਪਤਾ ਲੱਗੇ ਕਿ ਚਲਣਾ ਨਾ ਨਾ ਜੁਨੀ ਫਾਰਮ ਫਿਰਦੇ ਆ ਬਿਨਾਂ ਜੁਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇਹਨਾਂ ਮਤਲਬ ਕਿ ਕਬਰਾ ਗਏ ਕੱਲੋਂ ਅਸੀਂ ਕੋਈ ਮਤਲਬ ਕਿ ਸਕੇਪ ਚੋਕ ਲਈਏ ਜਾਂ ਨਾ ਹੋ ਰਿਹਾ ਚੁੱਕਿਆ ਜਾ ਰਿਹਾ ਹੈ ਬਣਾ ਆਪ ਲੋਕਾਂ ਵਾਲੀ ਕੱਲੋਂ ਕੋਈ ਮਿਸ ਹੈਪਨਿੰਗ ਹੁੰਦੀ ਆ ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜ਼ਿੰਮੇਵਾਰ ਹੈ ਕੀ ਦਾ ਜੇ ਪ੍ਰਭ ਦੀ ਪਹਗਾ ਜ਼ਿੰਮੇਵਾਰ ਕੋਈ ਪੰਜਾਬ ਚ ਕੋਈ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਕਦੇ ਪੁੱਤ ਦੀ ਕੋਈ ਮਾਰੇ ਤੁਸੀਂ ਮਾਰੇ ਗਿਆ ਹਾਂ ਇੰਨੇ ਵੱਡੇ ਵੱਡੇ ਬੰਦੇ ਕਦੀ ਕਹਿ ਰਹੇ ਐਸਪੀ ਬੀ ਨੇ ਭੇਜਿਆ ਕਦੀ ਕਹਿ ਰਹੇ ਪ੍ਰਭਜੀਤ ਸਿੰਘ ਨੇ ਭੇਜਿਆ ਸਰਕਾਰਾਂ ਦੀ ਸ਼ਾਇਦ ਇਹ ਗੁੰਡਾਗਰਦੀ ਚੱਲਦੀ ਪਈ ਆ ਬਹੁਤ ਕੁਝ ਨਹੀਂ ਆਂਦਾ ਤੁਹਾਡੇ 6 ਮਹੀਨੇ ਰਹਿ ਗਏ ਵੀ ਨਾ ਜਾਣਾਂ ਤਾਈ ਕੱਲ ਪਤਾ ਕੀ ਆ ਉਹਨਾਂ ਨੇ ਆਖਿਆ ਕਿ ਹੁਣ ਹਾਰਾਂਗੇ ਐਂਟਰੀ ਕਰੋ ਨਹੀਂ ਕਰੋ ਜੀ ਐਂਟਰੀ ਕਰੋ ਪੁੱਛੋ ਭਾਂਜੀ ਨੇ ਤੁਹਾਨੂੰ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ ਪੁੱਛੋ ਇਹਨਾਂ ਵੀ ਰੈਕੀ ਕਰਨੇ ਮੇਰੀ ਰੈਕੀ ਕਰਨ ਦੇ ਆਰਡਰ ਜਾਰੀ ਨੰਬਰ ਪਲੇਟ ਦੇ ਦਿਓ ਲਾਓ ਸਪੀਕਰ ਕਰੋ ਹਲੋ ਹਾਂਜੀ ਸਤਿਗੁਰ ਜੀ ਸਾਸ਼ੀ ਗਾਲ ਜੀ ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ ਕੀ ਕਰੋਗੇ ਡਿਊਟੀ ਕਰਨ ਦੀ ਆਪਣੀ ਕਾਦੀ ਡਿਊਟੀ ਕਰ ਰਹੇ ਜੁਨੀਫਾਰਮ ਕਿੱਥੇ ਉਹਨਾਂ ਦੀ ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਆ ਜਾਲੀ ਲੱਗੀ ਹੋਈ ਆ ਸਾਰੀਆਂ ਕਾਲੀਆਂ ਕੀਤੀ ਬਿਦਾਊਟ ਵਰਦੀ ਤੋਂ ਨੇ ਜੁਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ ਸੀ ਇੰਟੈਲੀਜੈਂਸ ਵਾਲੇ ਹੁੰਦੇ ਸਿਵਲ ਚ ਆਜੀ ਨਹੀਂ ਮੈਂ ਸਾਰੇ ਇੱਕ ਮਰਜ਼ੀ ਜੇ ਸਿਵਲ ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੈਕੀ ਕਰਨ ਦੇ ਲੱਗੇ ਆ ਜੀ ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ ਇੱਕ ਮਿੰਟ ਕਰ ਇੱਕ ਮਿੰਟ ਬਣਾ ਕਰ ਦੋਗੇ ਹੁਣ ਤੁਹਾਡੇ ਪਿੱਛੇ ਗਏ ਨੇ ਹਾਂ ਜੀ ਲਗਾਤਾਰ ਦੋ ਦਿਨੋਂ ਦੇ ਪਿੱਛੇ ਨੇ ਜੀ ਆ ਪਿੱਛੇ ਨੇ ਜੀ ਲਗਾਤਾਰ ਪਿੱਛੇ ਲੱਗੇ ਨੇ ਜੀ ਜਾਲੀਆਂ ਲੱਗੀਆਂ ਜੀ ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ ਗੱਡੀ ਦੇ ਪਿੱਛੇ ਲੱਗੇ ਆ ਜੀ ਨੰਬਰ ਪਲੇਟ ਜਾਲੀ ਆ ਜੀ ਇਹਨਾਂ ਦੀ ਜਾਲੀਆਂ ਲਾਈਆਂ ਗੱਡੀ ਨੂੰ ਜੀ ਸਾਰੀ ਤੁਸੀਂ ਆਰਡਰ ਕੀਤੇ ਆ ਭਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ ਆ ਤੁਹਾਡਾ ਅਫਸਰ ਮੁੱਕਰ ਗਿਆ ਜੀ ਐਵੇਂ ਨਾ ਬਲਤ ਨਾ ਗੱਲ ਕਰੋ ਵਾ ਨਾ ਨਹੀਂ ਤੁਸੀਂ ਤੁਸੀਂ ਕੀਤੇ ਭਾਜੀ ਆਰਡਰ ਜੀ ਤੁਹਾਡੇ ਅਫਸਰ ਕਾ ਤੁਹਾਡੇ ਭਾਜੀ ਮੁਲਾਜ਼ਮ ਕਹਿ ਰਿਹਾ ਸਾਫ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ ਜੀ ਮੈਨੂੰ ਇਸ ਟੈਂਸਰਾਂ ਨੂੰ ਕਮਾਇਆ ਹੀ ਹੋਗਾ ਨਾ ਸਮਝ ਨਾ ਗੱਲ ਨਹੀਂ ਜੀ ਇਹ ਗੱਲ ਕਰੋ ਬਿਲਕੁਲ ਡੈਕਟਰ ਨਹੀਂ ਅੱਜਕੱਲ 2 2 3 3 ਪਾਰਟੀਆਂ ਦੇ ਰੱਬ ਨਾ ਕਰੇ ਕੋਈ ਗਲਤ ਕੰਮ ਕਰਦੇ ਤੇ ਲੈਂਕਸ਼ਨ ਦੇ ਨਹੀਂ ਸਾਰੇ ਮੇਰਾ ਵੀਰ ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ ਆਹ ਬਾਈ ਬੰਦਾ ਵਾ ਮੈਂ ਕਿਤੇ ਬਾਹਰ ਤਾਂ ਨਹੀਂ ਆ ਠੀਕ ਹੈ ਵੇਖੋ ਜੀ ਬੰਦੇ ਦੀ ਗੱਲ ਨਹੀਂ ਆ ਦਿਨ ਰਾਤ ਇਹ ਫੋਲੋ ਕਰ ਰਹੇ ਆ ਵਿਦਆਊਟ ਜੁਨੀਫਾਰਮ ਆ ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ ਚ ਆਏ ਹੋਏ ਆ ਹਨਾ ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ ਮੈਂ ਇਹੋ ਜੀ ਕੀ ਗਲਤੀ ਕਰ ਰਹੀ ਆ ਮੈਨੂੰ ਦੱਸੋ ਨਾ ਅਸੀਂ ਪ੍ਰੈਸਰ ਸਾਧ ਰਹੇ ਆ ਜੀ ਕੋਈ ਬਾਅਦ ਚ ਗੱਲ ਕਰਾਂਗੇ ਬਾਅਦ ਚ ਗੱਲ ਮੇਰਾ ਨੰਬਰ ਉਹਨਾਂ ਕੋਲ ਬਾਅਦ ਚ ਗੱਲ ਕਰਾਂਗੇ ਨਹੀਂ ਜੀ ਤੁਸੀਂ ਆਪਣੇ ਬੰਦੇ ਨੂੰ ਕਹੋ ਜੁਨੀਫਾਰਮ ਚੋਂ ਸਾਨੂੰ ਵੀ ਸੇਫਟੀ ਫੀਲ ਹੋਵੇ ਐਦਾਂ ਦਾ ਅਸੀਂ ਅਮਨਸੀ ਫੀਲ ਕਰ ਰਹੇ ਆ ਆਦਾ ਮੁੱਕਰ ਗਿਆ ਜੀ ਤੁਹਾਡਾ ਅਫਸਰ ਮੁੱਕਰ ਗਿਆ ਮੇਰਾ ਅਫਸਰ ਹੀ ਮੁੱਕਰ ਗਿਆ ਤੁਹਾਡਾ ਅਫਸਰ ਮੁੱਕਰ ਗਿਆ ਹੁਣ ਦੱਸੋ ਕੀ ਕਰੀਏ ਤੁਹਾਡਾ ਨਹੀਂ ਇਕੱਲੇ ਗੱਲ ਕਰ ਨਹੀਂ ਗੱਲ ਕਰਨ ਦਾ ਮਤਲਬ ਕੀ ਆ ਤੁਹਾਡਾ ਅਫਸਰ ਮੁੱਕਰ ਗਿਆ ਆਰਡਰ ਮੰਗਾ ਲਓ ਰੱਖਿਆ ਕਰਨ ਵਾਸਤੇ ਆਏ ਨਾ ਨਾ ਕਰੋ ਇਹ ਕੰਮ ਨਾ ਕਰੋ ਤੁਸੀਂ ਦੇਖੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਸਾਰੇ ਪੈਸੇ ਜਾਲੀਆਂ ਲਾਈਆਂ ਨੇ ਉਹ ਭੈਣੀਆਂ ਨੂੰ ਦਫਤਰ ਮਿਲ ਕੇ ਗਿਆ ਜਿਵੇਂ ਮੇਰੇ ਕੋਲ ਦਫਤਰ ਮਿਲ ਕੇ ਗਏ ਹੋ ਜੋ ਵੀ ਹੈ ਜਾਲੀਆਂ ਲਾ ਕੇ ਤੁਸੀਂ ਵਿਦਾਉਟ ਵਰਤੀ ਤੁਸੀਂ ਪਿੱਛੇ ਰੱਖ ਕੇ ਇਹ ਕਿਸ ਕਾਲ ਆਰਸੀ ਦਾ ਕਾਗਜ਼ ਕਿੱਥੇ ਹੈ ਗੱਡੀ ਦੇ ਲੈ ਆਓ ਕਾਗਜ਼ ਦਿਖਾਓ ਇਹ ਕਾਗਜ਼ ਲੈ ਆਓ ਦਿਖਾਓ ਨੰਬਰ ਤੇ ਗੱਡੀ ਆਪਣੀ ਕਿਉਂ ਨਹੀਂ ਲਾਇਆ ਭਾਈ ਮੈਨੂੰ ਤਾਂ ਮੈਨੂੰ ਹੋਰ ਗੱਲ ਆਉਂਦੀ ਉਹਨਾਂ ਦਾ ਪ੍ਰਵਣਾ ਕੱਲ ਅਸੀਂ ਮੇਲੇ ਪਛੇ ਕੱਲ ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ ਸਮਝੋ ਗੱਲ ਤੁਹਾਡਾ ਅਫਸਰ ਮੁੱਕਰ ਗਿਆ ਤੁਸੀਂ ਹੀ ਤੁਹਾਡੇ ਰਹਿਸ਼ਾ ਵੀਰ ਜੀ ਕਾਜੀ ਕੋਟੇ ਰਹਿਸ਼ਾ ਮੇਰੀ ਇੱਥੇ ਕਾਜੀ ਕੋਟੇ ਰਹਿਸ਼ਾ ਮੇਰੀ ਜੀ ਤੁਸੀਂ ਚਾਹੇ ਤੁਸੀਂ ਚਾਹੇ ਕਿਤੋਂ ਦੇ ਆਓ ਤੁਹਾਡਾ ਤੁਹਾਡਾ ਮਤਲਬ ਕੀ ਬੰਦ ਹੈ ਪਿੱਛੇ ਗੱਡੀ ਲਾਉਣ ਦਾ ਅਫਸਰ ਕਿਹਾ ਬਈ ਤੁਹਾਡੀ ਦੂਜੇ ਲੈ ਕੇ ਗੱਲ ਕਰੀਏ ਤੁਹਾਡਾ ਅਫਸਰ ਕਹਿੰਦਾ ਤੁਹਾਡੀ ਡਿਊਟੀ ਨਹੀਂ ਰਾਜ ਦੇ ਦਾਰੇ ਚ ਲਾ ਕੇ ਗੱਲ ਕਰੀਏ ਪੀਐਨ ਦੀ ਮੇਰੀ ਗੱਲ ਵੀ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਕਹਿ ਦੋ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਲ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ ਡਰਾਓ ਕੇ ਤਰੀਕੇ ਨਾਲ ਇਹ ਗੱਲ ਉਹੀ ਆ ਉਹੀ ਗੱਲ ਆ ਉਹੀ ਗੱਲ ਆ ਕੈਂਡੀਡੇਟ ਨਾਲ